ਸੋਸ਼ਲ ਮੀਡੀਆ ਤੇ ਅਕਸਰ ਚਰਚਾ ਦੇ ਵਿੱਚ ਰਹਿਣ ਵਾਲਾ ਧਰਮਪ੍ਰੀਤ ਸਿੰਘ ਉਰਫ ਧਮਕ ਬੇਸ ਵਾਲਾ ਮੁੱਖ ਮੰਤਰੀ ਹੁਣ ਦਲਪੰਥ ਬਾਬਾ ਵੀਰ ਸਿੰਘ ਦੇ ਜੱਥੇਦਾਰ ਬਾਬਾ ਮੇਜਰ ਸਿੰਘ ਸੋਟੀ ਦੀ ਅਗਵਾਈ ਹੇਠ ਜੱਥੇਬੰਦੀ 'ਚ ਸ਼ਾਮਿਲ ਹੋ ਗਿਆ ਹੈ ਜਿਸ ਦੀ ਪੁਸ਼ਟੀ ਬਕਾਇਦਾ ਜੱਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਕਾਲਕੇ ਵਿਕੇ ਸਮਾਗਮ ਵਿੱਚ ਸ਼ਾਮਿਲ ਹੋਣ ਦੌਰਾਨ ਕੀਤੀ ਗਈ ਹੈ ਇਸ ਨੂੰ ਦਰਨਤਰਨ ਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਬਿੱਤੇ ਦਿਨੀ ਉਸ ਦੀ ਕੁੱਟਮਾਰ ਵਾਲਾ ਮਸਲਾ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਇਸ ਮਾਮਲੇ ਵਿੱਚ ਸ਼ਾਮਿਲ ਪੁਲਿਸ ਮੁਲਾਜ਼ਮਾਂ ਤੋਂ ਬੌਲੀ ਸਾਹਿਬ ਗੋਵਿੰਦ왈 ਸਾਹਿਬ ਵਿਖੇ ਉਹਨਾਂ ਤੋਂ ਮਾਫੀ ਮੰਗਵਾ ਕੇ ਹੱਲ ਕਰ ਦਿੱਤਾ ਗਿਆ ਸੀ ਧਰਮਪ੍ਰੀਤ ਸਿੰਘ ਨੇ ਕਿਹਾ ਕਿ ਉਸ ਵੱਲੋਂ ਹੁਣ ਬਾਬਾ ਮੇਜਰ ਸਿੰਘ ਸੋਢੀ ਦੀ ਅਗਵਾਈ ਹੇਠ ਦਲ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਅਤੇ ਹੁਣ ਉਹ ਘਰ ਨਹੀਂ ਜਾਵੇਗਾ ਅਤੇ ਦਲ ਦੇ ਵਿੱਚ ਹੀ ਰਹੇਗਾ। ਉਹਨਾਂ ਨੇ ਦੱਸਿਆ ਕਿ ਦਲ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੇ ਦਿਨ ਤੋਂ ਹੀ ਉਸ ਵੱਲੋਂ ਘੋੜਾ ਭਜਾਇਆ ਗਿਆ ਅਤੇ ਦਲ ਵਿੱਚ ਸ਼ਾਮਲ ਸਾਰੇ ਸਿੰਘ ਵੀ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਇਸ ਦੌਰਾਨ ਜੱਥੇਦਾਰ ਬਾਬਾ ਮੇਜਰ ਸਿੰਘ ਸੋਢੀ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਵੱਲੋਂ ਤਾਂ ਪਹਿਲਾਂ ਵੀ ਤਾਰਮਪ੍ਰੀਤ ਸਿੰਘ ਨੂੰ ਦਲ ਵਿੱਚ ਸ਼ਾਮਲ ਹੋਣ ਨੂੰ ਕਿਹਾ ਗਿਆ ਸੀ ਲੇਕਿਨ ਉਹ ਦਾ ਮੰਨ ਚੀ ਕਿ ਉਸਨੇ ਗਾਣੇ ਗਾਉਣ ਨੇ ਹਨ ਤੇ ਹੁਣ ਉਸ ਤਰਫੋਂ ਆ ਕੇ ਉਹ ਦਲ ਵਿੱਚ ਦੁਬਾਰਾ ਸ਼ਾਮਲ ਹੋ ਗਿਆ ਜਥੇਬੰਦੀ ਆਪਣੀ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਜਿਹੜੇ ਆਪਣੇ ਕੀ ਕਹਿੰਦੇ ਜਿਨ੍ਹਾਂ ਦੇ ਜਿਨ੍ਹਾਂ ਨੇ ਬਣਾਈ ਆ ਹਾਂਜੀ ਕਿਦਾਂ ਪਿੰਡ ਵਾਪਸ ਥੋੜੀ ਜਾਣਾ ਬਾਬਿਆਂ ਨਾਲ ਰਵਾਂਗੇ ਹਾਂਜੀ ਪਹਿਲੇ ਦਿਨ ਹੀ ਘੋੜਾ ਭਜਾਉਣਾ ਸ਼ੁਰੂ ਕਰਤਾ ਹੈ ਹਾਂ ਜੀ ਹਾਂ ਕਿੰਦਾ ਦਾ ਮਸੂਮਸ ਕਰ ਰਹੇ ਆ ਵਧੀਆ ਮਹਿਸੂਸ ਹੋਇਆ ਹੈ ਕਿ ਕਿੰਨੇ ਕਿ ਸਿੰਘ ਜਿਹੜੇ ਤੁਹਾਡੇ ਨਾਲ ਚੱਲਦੇ ਨੇ ਨਹੀਂ ਸਿੰਘ ਆਪਣੇ ਸਾਰੇ ਜਾਫੀ ਪੰਦੇ ਆ ਹਾਂ ਜੀ ਜਿੱਦਾਂ ਪਹਿਲਾਂ ਚਰਚੀਆਂ ਦੇ ਨਹੀਂ ਬਾਬਾ ਜੀ ਨਾਲ ਵੀ ਇਦਾਂ ਹੀ ਰਹੋਗੇ ਹਾਂ ਜੀ ਬਾਬਾ ਜੀ ਨਾਲ ਵੀ ਇਦਾਂ ਰਵਾਂਗੇ ਸਮੇਟਿਆ ਗਿਆ ਸਾਰਾ ਪਿਛਲਾ ਦੇ ਸਮੇਟਿਆ ਗਿਆ ਵਾ ਮਾਫੀ ਮੰਗਾਈ ਪੁਲਿਸ ਵਾਲਿਆਂ ਕੋਲੋਂ ਪੁਲਿਸ ਵਾਲਿਆਂ ਨੇ ਆਉਂਦਿਆਂ ਕੁੱਟਣਾ ਸ਼ੁਰੂ ਕਰਤਾ ਸੀ ਉਹਨਾਂ ਮੇਰੇ ਗੱਲਬਾਤ ਨਹੀਂ ਸੁਣੀ ਆਉਂਦਿਆਂ ਆਉਂਦਿਆਂ ਨਾਲ ਸਿੱਧਾ ਡਾਂਗ ਫੇਰਤੀ ਆਉਂਦਿਆਂ ਤੇ ਉਹਨਾਂ ਗੱਲਬਾਤ ਨਹੀਂ ਸੁਣੀ ਵੀ ਗੱਲ ਕੀ ਹੋਈ ਆ ਉਹ ਕੁੱਤਾ گیا ਕੋਤੇ ਇਹਨਾਂ ਮਤਲਵਾਰ ਬਾਰ-ਬਾਰ ਲੱਗਿਆ ਹਾਂ ਤਲਵਾਰ ਉਹਨਾਂ ਫੜ ਕੇ ਅੰਦਰ ਲਕਾ ਲਈ ਤੇ ਉਹਨਾਂ ਫੜ ਕੇ ਅੰਦਰ ਲਕਾ ਲਈ ਮੈਨੂੰ ਗੁੱਸਾ ਚੜਿਆ ਮੈਂ ਫਿਰ ਦਾਤਰ ਥੋੜਾ ਆਰੀ ਲਿਆਂਦੇ ਘਰੋਂ ਫੇਮ ਬੁਗੇ ਤੇ ਮਾਰਦਾ ਰਿਹਾ ਚਾਰ ਘੰਟੇ ਰੋੜੇ ਰਾਲੇ ਮਾਰੇ ਤੇ ਫਿਰ ਪੁਲਿਸ ਸੱਦ ਲਈ ਮੈਂ ਪੁਲਿਸ ਨੂੰ ਆਵਾਜ਼ ਮਾਰੀ ਮੈਂ ਕਹਾ ਆਜੋ ਆਜੋ ਪੁਲਿਸ ਗੱਡੀ ਆਉਣ ਦੀ ਮੈਂ ਕਹਾ ਆਜੋ ਆਜੋ ਗੱਡੀ ਨੂੰ ਆਵਾਜ਼ ਮਾਰੀ ਮੈਂ ਬਾਂਗਰਾਂ ਚਾਂਗਾ ਮਾਰ ਚਾਂਗਰਾਂ ਮਾਰੀਆਂ ਪੁਲਿਸ ਵਾਲੇ ਆ ਗਏ ਆਉਂਦਿਆਂ ਡਾਂਗ ਸ਼ੁਰੂ ਕਰਤੀ ਫੇਰ ਨਹੀਂ ਸੁਣਨਾ ਉਹਨਾਂ ਗੱਲਬਾਤ ਨਹੀਂ ਸੁਣੀ ਉਹਨਾਂ ਵਾਲ ਬੋਲ ਖਿੱਚ ਕੇ ਲੈ ਗਏ ਮੈਨੂੰ ਫਿਰ ਬਾਬਾ ਜੀ ਹੁਣਾਂ ਨੇ ਜਾ ਕੇ ਹਾਂਜੀ ਬਾਬਾ ਜੀ ਹੁਣਾਂ ਗੱਲਬਾਤ ਚ ਲਾਈ ਆ ਕੇ ਵਧੀਆ ਮਤਲਬ ਹੁਣ ਤੁਹਾਡਾ ਬਿਲਕੁਲ ਕਲੀਅਰ ਹੈ ਕੇ ਹਾਂ ਕਲੀਅਰ ਕਲੀਅਰ ਹੋ ਗਿਆ ਕੇਸ ਹਾਂ ਵਾਇਰ ਜੀ ਕਾ ਖਾਲਸਾ ਜੀ ਵਾਇਰ ਜੀ ਕੀ ਫਤਿਹ ਆਈ ਤੇਨੂੰ ਪਹਿਲਾਂ ਵੀ ਜਦੋਂ ਇਹ گاਉਂ ਗਾਉਣ ਵਾਲੀ ਨਾਲ ਗਿਆ ਸੀ ਉਦੋਂ ਵੀ ਜਦੋਂ ਇਹਦੇ ਕਕਾਰ ਲਵਾਏ ਉਦੋਂ ਵੀ ਇਹਨੂੰ ਕਿਹਾ ਵੀ ਤੂੰ ਜਥੇਬੰਦੀ ਚ ਸ਼ਾਮਲ ਹੋ ਜਾ ਗੁਰੂ ਕਾ ਬਹੁਤ ਸੋਹਣੀ ਆ ਦੀ ਆਵਾਜ਼ ਆ ਖੰਡਪਾਟ ਸਾਹਿਬ ਵਧੀਆ ਕਰ ਲਿੰਦਾ ਨਿਤਨੇ ਵਧੀਆ ਕਰਦਾ ਤੇ ਇਹਦੀ ਆਵਾਜ਼ ਦੇ ਵਿੱਚ ਰਿਕਾਰਡ ਵੀ ਆ YouTube ਤੇ ਹੈਗਾ ਇਹ ਕਰਕੇ ਉਹਨੂੰ ਪਹਿਲਾਂ ਵੀ ਕਿਹਾ ਹੀ ਪਰ ਉਦੋਂ ਇਹਦੇ ਵੀ ਭੂਤ ਸਵਾਰ ਆਈ ਵੀ ਮੈਂ ਗਾਉਣ ਵਾਲੀ ਨਾ ਜਾਣਾ ਹਾਂਜੀ ਹਾਂਜੀ ਮੈਂ ਉਧਰ ਭੱਜ ਜਾ ਮੈਨੂੰ ਹਰਮੰਦਰ ਸਾਹਿਬ ਵਾਲੇ ਵੀ ਖੜਦੇ ਇਹ ਆ ਤੇ ਹੁਣ ਇਹ ਜਥੇਬੰਦੀ ਦਾਲਪੰਥ ਚ ਸ਼ਾਮਲ ਹੋ ਗਿਆ ਆਪਣੇ ਦਾਲਪੰਥ ਬਾਬਾ ਵੀਰ ਸਿੰਘ ਰੰਗਰੇਟੇ ਦੀ ਮਿਸਲ ਦੇ ਵਿੱਚ ਸੋ ਇਹ ਹੁਣ ਦਾਲਪੰਥ ਵਿੱਚ ਹੀ ਰਹੇਗਾ ਸੇਵਾ ਕਰੇਗਾ ਤੇ ਜਿੱਥੇ ਵੀ ਇਹਦੀਆਂ ਸਵਾਵਾਂ ਦੀ ਲੋੜ ਹੋਵੇਗੀ ਜਿਸ ਤਰ੍ਹਾਂ ਇਹਨੂੰ ਹਣ ਕੀਰਤਨ ਦਾ ਉਧਰ ਤੋਂ ਵੀ ਤੋਰਿਆ ਜਾਊਗਾ ਕੀਰਤਨ ਦੀ ਸਿੱਖਿਆ ਦੇ ਕੇ ਤੇ ਇਹਨੂੰ ਗੁਰੂ ਘਰ ਦੀ ਜਿਹੜਾ ਪ੍ਰਚਾਰ ਵਾਸਤੇ ਵਰਤਿਆ ਜਾਊਗਾ ਨਹੀਂ ਮਕਾਨ ਤੇ ਦਾ ਵਿੱਚ ਜਿਹੜਾ ਉਹ ਢਾਂਚਾ ਹੀ ਖੜਾ ਕੀਤਾ ਬਾਕੀ ਸਾਰਾ ਕੁਝ ਬਣਨ ਵਾਲਾ ਉਹ ਹੁਣ ਹੌਲੀ ਹੌਲੀ ਆਪ ਹੀ ਬਣਾਊਗਾ ਕਿਉਂਕਿ ਕਿਸੇ ਦੇ ਆਸਰੇ ਕੁਝ ਨਹੀਂ ਹੁੰਦਾ ਇਹਨੂੰ ਸਮਝਾਇਆ ਗਿਆ ਵੀ ਤੂੰ ਆਪ ਮਿਹਨਤ ਕਰ ਆਪ ਹੀ ਸਾਰਾ ਕੁਝ ਕਰੀ ਉਹਨਾਂ ਨੇ ਭਾਵੇਂ ਇਹਨੂੰ ਚਲੋ ਵਰਤਿਆ ਹੁਣ ਇਹ ਆਪ ਹੀ ਸਾਰਾ ਕੁਝ ਕਰੂਗਾ ਆਪ ਹੀ ਆਪਣੀ ਮਿਹਨਤ ਨਾਲ ਬਾਲ ਬੂਤੇ ਤੇ ਖੜਾ ਹੋਊਗਾ ਤੇ ਦਾਲ ਪੰਥ ਦੇ ਵਿੱਚ ਇਹ ਸ਼ਾਮਲ ਹੋ ਚੁੱਕਾ ਹੈ ਦਾਲ ਪੰਥ ਦੇ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਮਿਲਦੀਆਂ ਕਿਉਂਕਿ ਜਿਸ ਤਰ੍ਹਾਂ ਹੁਣ ਪਹਿਲਾਂ ਅਮਰਤਾਰ ਹੀ ਬਾਦਚ ਨੇ ਅਮਰਤ ਭੰਗ ਕੀਤਾ ਇਹਨੂੰ ਹੁਣ ਇਹਦਾ 1 ਸਾਲ ਵਾਸਤੇ ਪੂਰੀ ਰੰਗ ਰੋਟੀ ਕਰਾਈ ਜਾਊਗੀ ਫਿਰ ਇਹਨੂੰ ਜਿਹੜੀ ਬਾਨਦੀ ਤਨਖਾਹ ਆ ਗਿਆ ਅਮਰ ਸ਼ਿਕਾਇਆ ਜਾਊਗਾ ਉਸ ਤੋਂ ਬਾਅਦ ਆਏ ਕੋ ਜਿਹੜੇ ਸਾਰੇ ਧਾਰਮਿਕ ਕਾਰਜ ਆ ਉਹ ਕਰਵਾਇਆ ਜਾਇ ਕਰਨਗੇ ਤੇ ਜੇ ਇਹ ਸਹੀ ਰਹੋਗਾ ਤੇ ਫਿਰ ਇਹਦਾ ਸਾਰਾ ਕੁਝ ਬਣ ਜਾਊ ਕਿਉਂਕਿ ਦਲਾ ਪੰਥਾਂ ਵਿੱਚ ਤਨਖਾਹਾਂ ਨਹੀਂ ਮਿਲਦੀਆਂ ਪਰ ਗੁਰੂ ਦੀਆਂ ਖੁਸ਼ੀਆਂ ਮਿਲ ਜਾਂਦੀਆਂ بڑے بڑے ਸਾਡੇ ਜਿਹੜੇ ਦਾਲ ਪੰਥ ਦੇ ਵਿੱਚ ਸੇਵਾਦਾਰ ਸਨ ਹੁਣ ਬਾਹਰ ਵਿਦੇਸ਼ਾਂ ਦੇ ਵਿੱਚ ਸੇਵਾ ਕਰ ਰਹੇ ਜਾ ਕੇ ਤੇ ਉਹ ਦਾਲ ਪੰਥ ਨੂੰ ਸੇਵਾ ਵੀ ਦਿੰਦੇ ਆ ਤੇ ਖੁਸ਼ੀਆਂ ਲੈ ਰਹੇ ਵੀ ਬਾਬਾ ਜੀ ਜੇ ਅਸੀਂ ਗਰੀਬੀ ਕੱਟੀ ਤੇ ਹੁਣ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ੀਆਂ ਵੀ ਦਿੱਤੀਆਂ ਇਹਦੇ ਨਾਲ ਵੀ ਕੋਈ ਹੋ ਜਾ ਹੋ ਸਕਦਾ ਹੋ ਸਕਦਾ ਕੋਈ ਬਾਹਰ ਵਿਦੇਸ਼ ਵਾਲਾ ਇਹਨੂੰ ਲੈ ਜਾਏ ਤੇ ਗੁਰੂ ਸਾਹਿਬ ਦੀ ਕਿਰਪਾ ਜੇ ਚੜ੍ਹਦੀ ਕਲਾ ਨਾਲ ਇਹਦਾ ਜ਼ਰਾ ਜੀਵਣ ਹੈ ਉਹ ਸਫਲਾ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ